ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਅੱਜ ਆਪਣੇ ਕੋਲ ਆਏ ਹੋਏ ਆ ਬਾਈ ਕਬੂਤਰ, ਪੱਟੇ ਹੋਏ ਕਬੂਤਰ ਆ ਬਾਈ, ਇੱਕ ਘਰ ਦੇ ਕਬੂਤਰ ਹੈਗੇ, ਪੱਟੇ ਹੋਏ ਹੈਗੇ, ਠੀਕ ਆ ਬਾਈ। ਤੇ ਸਰਦਈ ਛਾਤਰੀ ਦੇ ਨੇ, ਕਹਿਣ ਦਾ ਭਾਵ ਇਹੋ ਜਿਹੀ ਛਾਤਰੀ ਦੇ ਨੇ ਬਾਈ ਜੀ, ਠੀਕ ਹੈ ਜੀ। ਦਿਖਾਉਣਾ ਤੁਹਾਨੂੰ, ਜ਼ਿਆਦਾ ਸਮਾਂ ਨਾ ਲੈਂਦੇ, ਤੁਹਾਨੂੰ ਕਬੂਤਰੇ ਦਿਖਾਉਣਾ ਬਾਈ ਆਪਾਂ ਪਹਿਲਾਂ, ਠੀਕ ਹੈ ਬਾਈ ਜੀ। ਠੱਲਾਂ ਪਈਆਂ ਹੋਈਆਂ ਨੇ ਬਾਈ, ਕੱਟ ਵਾਲੀਆਂ ਠੱਲਾਂ ਪਈਆਂ ਨੇ ਸਾਰਿਆਂ ਦੇ, ਫੋਨ ਨੰਬਰ ਵਾ ਕੇ ਦਾ ਲਿਖਿਆ ਹੋਇਆ ਬਾਈ। ਇੱਕ ਘਰ ਦੇ ਕਬੂਤਰ ਆ ਬਾਈ, ਇਹਨਾਂ ਦੇ ਆ ਰਿੰਗਾਂ ਨੇ ਜਿਹੜੀਆਂ ਕੱਟ ਵਾਲੀਆਂ ਨੇ ਬਾਈ, ਆਹ ਦੇਖੋ ਕੱਟ ਲੱਗਿਆ, ਪਰ ਫੋਨ ਨੰਬਰ ਵਾਲੀਆਂ ਨੇ ਬਾਈ ਸਾਰੀਆਂ ਠੱਲਾਂ, ਠੀਕ ਹੈ। ਇੱਕ ਘਰ ਦੇ ਕਬੂਤਰ ਆ ਬਾਈ ਇਹ, ਸਾਰਿਆਂ ਦੇ ਠ- ਠੱਲਾਂ ਵੀ ਨੇ, ਕੱਟ ਵਾਲੀਆਂ ਠੱਲਾਂ ਨੇ ਬਾਈ। ਫੋਨ ਨੰਬਰ ਵਾ ਕੇ ਦਾ ਲਿਖਿਆ ਹੋਇਆ ਬਾਈ ਬੰਦੇ ਦਾ, ਠੀਕ ਹੈ ਜੀ। ਕਰੋ ਚੈੱਕ ਬਾਈ, ਪੱਟੇ ਹੋਏ ਕਬੂਤਰ ਆ ਬਾਈ ਇਹ, ਚਿੱਟੀਆਂ ਅੱਖਾਂ ਨੇ ਬਾਈ, ਲਾਲ ਚੀਨਾ ਹੀ ਕਬੂਤਰ ਆ ਬਾਈ ਇਹ। ਲਓ ਬਾਈ ਜੀ, ਫਰਾਂ ਦਾ ਤੁਹਾਨੂੰ ਕੀ ਸ਼ੌਂਕ ਕਰਾਵਾਂ, ਕਿਉਂਕਿ ਇਹ ਬਾਈ ਫਰ ਇਹ ਹੁਣ ਪੱਟੇ ਹੋਏ ਆ ਬਾਈ, ਕਹਾਂ ਬਾਜ਼ੀਆਂ ਨੂੰ ਕੱਢਣੇ ਸੀ ਬੰਦੇ ਨੇ, ਚਲੋ ਕੋਈ ਮਜਬੂਰੀ ਬਣ ਗਈ ਬੰਦੇ ਦੀ, ਤਾਂ ਕਰਕੇ ਕੱਢੇ ਨਹੀਂ ਗਏ ਬਾਈ, ਉਹ ਵਿਚਾਰੇ ਨੇ ਆਪਾਂ ਨੂੰ ਵੇਚ ਤੇ ਬਾਈ ਸਾਰੇ ਕਬੂਤਰ। ਇਹ ਬਾਕੀ ਹੋਰ ਆ ਬਾਈ, ਇਹ ਆ ਦੇਖੋ, ਇਹ ਸਾਰੇ ਪੱਟੇ ਹੋਏ ਆ ਬਾਈ ਇਹ ਕਬੂਤਰ, ਆ ਚੈੱਕ ਕਰ ਲਓ, ਪੱਟੇ ਹੋਏ ਆ ਬਾਈ, ਠੀਕ ਹੈ ਜੀ। ਲਾਲ ਚੀਨੀ ਬਾਈ, ਪੂਰੀ ਨੋਕ ਹੈ, ਚਿੱਟੀਆਂ ਅੱਖਾਂ ਦੀ ਲਾਲ ਚੀਨੀ ਕਬੂਤਰੀ ਆ। ਸਭ ਦੇ ਕੱਟ ਵਾਲੇ ਛੱਲੇ ਪਏ ਨੇ, ਫੋਨ ਨੰਬਰ ਲਿਖਿਆ ਬਾਈ ਬਾਗ ਦਾ, ਆ ਚੈੱਕ ਕਰ ਲਓ ਬਾਈ, ਠੀਕ ਹੈ ਬਾਈ ਜੀ। ਲਓ ਬਾਈ ਜੀ, ਤੀਜਾ ਕਬੂਤਰ ਚੈੱਕ ਕਰੋ ਬਾਈ, ਚਿੱਟੀਆਂ ਅੱਖਾਂ, ਲਾਲ ਚੀਨਾ, ਪੂਰੀ ਨੋਕ ਆ ਬਾਈ। ਪੰਜੇ ਬਾਈ ਗੂੜੇ ਆ ਇਹਦੇ, ਇਹਨਾਂ ਸਾਰਿਆਂ ਕਬੂਤਰਾਂ ਚ ਇਹਦੇ ਪੰਜੇ ਗੂੜੇ ਆ ਬਾਈ ਜਮਾ, ਤੁਸੀਂ ਦੇਖ ਸਕਦੇ ਹੋ ਬਾਈ, ਠੀਕ ਆ ਬਾਈ ਜੀ। ਲਓ ਜੀ ਬਾਈ, ਆਹ ਕਬੂਤਰੀ ਆ ਬਾਈ, ਇਹ ਤੇਰਾਂ ਫੰਗਣ ਦੀ ਪੂੰਛ, ਇਹਦੀ ਪੂੰਛ ਤੇਰਾਂ ਫੰਗਣ ਆ ਬਾਈ, ਚਿੱਟੀਆਂ ਅੱਖਾਂ, ਚਿੱਬਾ ਸਿਰ ਆ ਬਾਈ, ਠੀਕ ਆ ਬਾਈ, ਚਿੱਟੀ ਨੋਕ ਹੈ, ਤੇਰਾਂ ਫੰਗਣੇ ਬਾਈ। ਆਹ ਦੇਖੋ ਗਿਣ ਦਿੰਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਆਹ ਤੇਰਵਾਂ ਬਾਈ, ਤੇਰਾਂ ਫੰਗਣੇ ਬਾਈ ਇਹਦੀ ਪੂੰਛ, ਠੀਕ ਹੈ ਬਾਈ ਜੀ। ਇਹ ਆ ਲਓ ਜੀ, ਕਰੋ ਪੰਜਿਆਂ ਦਾ ਸ਼ੌਕ ਬਾਈ। ਠੱਲਾਂ ਬਾਈ ਸਭ ਦੀ ਪਏ ਨੇ, ਕੱਟ ਵਾਲੀ ਨੇ, ਫੋਨ ਨੰਬਰ ਲਿਖਿਆ ਬਾਈ ਠੱਲਾਂ ਦੇ ਉੱਤੇ। ਲਓ ਬਾਈ ਜੀ, ਕਰੋ ਚੈੱਕ। ਪੀਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ, ਲਾਲ ਸਿੰਬਾ ਬਾਈ। ਆ ਦੇਖੋ, ਫੰਗ ਸਭ ਦੀ ਪੱਟੇ ਹੋਏ ਆ ਬਾਈ ਇਹਨਾਂ ਦੇ। ਪਰਾਂ ਦਾ ਆਪਾਂ ਤਾਂ ਨਹੀਂ ਸ਼ੌਂਕ ਰੱਖਦੇ ਕਿਉਂਕਿ ਪੱਟੇ ਹੋਏ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਲਾਲ ਚੀਨਾ ਵਿੱਚ ਕਾਲ ਚੀਨਾ ਬਾਈ, ਕਾਲੀ ਨੋਕ ਆ ਬਾਈ, ਲਾਲ ਚੀਨਾ ਤੇ ਕਾਲ ਚੀਨਾ ਬਾਈ ਇਹ। ਠੀਕ ਹੈ ਬਾਈ ਜੀ, ਕਰ ਲਓ ਬਾਈ ਚੈੱਕ। ਲਓ ਬਾਈ, ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰਾ ਦੇਣਾ ਬਾਈ ਤੁਹਾਨੂੰ। ਲਓ ਬਾਈ ਜੀ, ਕਰੋ ਚੈੱਕ। ਚੱਬਾ ਸਿਰ ਬਾਈ, ਪੂਰੀ ਨੋਕ ਹੈ, ਚਿੱਟੀ ਪੂਰੀ ਜੀ। ਕਰੋ ਜੀ ਪੰਜਿਆਂ ਦਾ ਸ਼ੌਂਕ। ਲਓ ਬਾਈ, ਕਰ ਲਓ ਬਾਈ ਸ਼ੌਂਕ। ਖੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਹੈ ਬਾਈ। ਤੇ ਬਾਈ ਸਭ ਦੇ ਆਪਾਂ ਇਹ ਇਕੱਠੀ ਦੇਊਂਗਾ ਬਾਈ, ਕੋਈ ਟੁੱਟਵਿਆਂ ਵਾਸਤੇ ਫੋਨ ਨਾ ਕਰੇ ਬਾਈ। ਦੇਣੇ ਇਕੱਠੇ ਆ ਬਾਈ ਜੀ। ਇਹ ਦੋ ਆ ਬਾਈ, ਟੋਟਲ ਕਿੰਨੇ ਦੇ ਬਾਈ? ਦੋ ਹਜ਼ਾਰ ਦੀ ਬਣਦੇ ਆ। ਦਸ ਕਬੂਤਰ ਪੱਟੇ ਹੋਏ ਕਬੂਤਰ ਆ ਬਾਈ ਜੀ। ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਕਾਲਾ ਚੀਨਾ। ਖੱਟੀਆਂ ਅੱਖਾਂ, ਪੂਰੀ ਨੋਕ, ਕਾਲਾ ਚੀਨਾ ਕਬੂਤਰ ਆ ਬਾਈ। ਲਓ ਜੀ ਬਾਈ, ਲਿਖਿਆ ਬਾਈ ਛੱਲੇ ਤੇ ਬਾਗ ਹੈ ਜਿਹੜੇ ਬੰਦੇ ਦੇ ਕਬੂਤਰ ਆ ਬਾਈ। ਲਓ ਬਾਈ ਜੀ, ਕਾਲੀਆਂ ਅੱਖਾਂ ਦੀ ਮਦੀਨਾ ਹੈ। ਠੀਕ ਹੈ ਬਾਈ। ਆ ਦੇਖੋ, ਪੈਰਾਂ ਦਾ ਮੌਜ ਹੈ, ਠੱਲ ਇਹਦੀ ਵੀ ਪਈ ਹੋਈ ਹੈ। ਫੋਨ ਨੰਬਰ ਵਾਲਾ ਛੱਲਾ ਬਾਈ ਪਿਆ ਹੋਇਆ। ਲਓ ਬਾਈ, ਇਹ ਨੇ ਬਾਈ ਜੀ, ਦੇਣੇ ਆ ਆਪਣੇ ਸਿਰਫ ਦੋ ਹਜ਼ਾਰ ਦੇ। ਪੱਟੇ ਹੋਏ ਕਬੂਤਰ ਹੈ, ਛਾਤਰੀ ਦੇ ਲੱਗ ਦੇਊਂਗਾ ਬਾਈ ਇਕੱਠੇ, ਟੁੱਟਵੇਂ ਤੇ ਦੇਣੇ ਨਹੀਂ ਹੈਗੇ ਬਾਈ। ਠੀਕ ਹੈ ਬਾਈ ਜੀ, ਦੇਖੋ, ਕਰੋ ਸ਼ੌਂਕ ਬਾਈ। ਸਾਰਿਆਂ ਦੇ ਹੀ ਪੱਕੇ ਛੱਲੇ ਪਏ ਆ ਬਾਈ, ਇੱਕ ਵੀ ਜਾਣੀ ਕਿ ਨਹੀਂ ਹੈਗਾ ਵੀ ਵੀ ਛੱਲਾ ਨਾ ਹੋਵੇ, ਸਾਰਿਆਂ ਦੇ ਪੈਰਾਂ ਛੱਲਾ। ਫੋਨ ਨੰਬਰ ਲਿਖਿਆ ਬਾਈ ਬਾਕਾਇਦਾ ਇਹਨਾਂ ਦੇ। ਇਹ ਦਸ ਨੇ ਬਾਈ ਟੋਟਲ, ਜਾਣੀ ਕਿ ਦਸ ਪੀਸ ਦੋ ਹਜ਼ਾਰ ਰੁਪਏ ਦੇ ਬਣਨਗੇ ਬਾਈ ਜੀ। ਠੀਕ ਆ ਬਾਈ, ਕਰ ਲਓ ਬਾਈ ਸ਼ੌਂਕ, ਪੱਟੇ ਪਟਾਏ ਕਬੂਤਰ ਮਿਲ ਜਾਣਗੇ। ਦਸ ਪਰ ਸਾਫ ਹੋ ਗਏ ਬਾਈ ਜੀ। ਇਹ ਬਸ ਉਹਨੂੰ ਕੱਢ ਕੇ ਬਾਜੀਆਂ ਛੱਡ ਸਕਦੇ ਨੇ। ਆ ਆਹੀ ਅਜਿਹਾ ਜਿਹਾ ਮੈਟ ਦਾ ਰੰਗ ਹੈ, ਇਹੋ ਜਿਹੀ ਛਤਰੀ ਤੇ ਲੱਗੇ ਹੋਇਆ ਬਾਈ, ਜਿਹੋ ਜਿਹਾ ਮੈਟ ਦਾ ਰੰਗ ਆ ਬਾਈ ਜੀ। ਠੀਕ ਹੈ ਬਾਈ ਜੀ, ਕਰ ਲਓ ਬਾਈ ਸ਼ੌਂਕ। ਕਰ ਲਓ ਬਾਈ ਜੀ ਸ਼ੌਂਕ। ਤੇ ਮਤਲਬ ਮਾੜਾ ਜਿਹਾ ਮੈਂ ਤਾਂ ਲਓ ਬਾਈ ਜੀ, ਕਰਾਉਣਾ ਤੁਹਾਨੂੰ ਸ਼ੌਂਕ। ਆ ਲਓ ਜੀ, ਕਰ ਲਓ ਸ਼ੌਂਕ ਬਾਈ, ਪੱਟੇ ਹੋਏ ਕਬੂਤਰ ਹੈਗੇ। ਠੀਕ ਹੈ ਬਾਈ, ਟੋਟਲ ਇਹ ਦਸ ਨਗ ਨੇ, ਦੋ ਹਜ਼ਾਰ ਰੁਪਏ ਦੇ ਦੇਣੇ ਆ ਬਾਈ ਇਹ ਆਪਾਂ ਨੇ। ਠੀਕ ਹੈ, ਇੱਕ ਘਰ ਦੀ ਨੇ, ਜਿਹੋ ਜਿਹਾ ਮੈਟ ਦਾ ਰੰਗ ਹੈ, ਇਹੀ ਛਤਰੀ ਤੇ ਲੱਗਿਆ ਹੋਇਆ ਬਾਈ। ਲਓ ਬਾਈ, NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ। NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।